ਪਹਿਲੇ ਇਹਨਾਂ ਨੇ ਇਹ ਬਿੱਲ ਲਿਆਂਦਾ, ਫਿਰ ਬਿੱਲ ਨੂੰ ਕੁਝ ਖਟਕਣਾ ਕਰਕੇ ਰੋਕਣਾ ਪੈ ਗਿਆ। ਅੱਜ ਸਾਨੂੰ ਜਦੋਂ ਰਾਤੀ ਪਤਾ ਲੱਗਿਆ ਵੀ ਬਿੱਲ ਆ ਗਿਆ ਵਾ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਨੂੰ ਇਹ ਹੋ ਗਿਆ ਵੀ ਸਾਡਾ ਜਨਮ ਹੋ ਗਿਆ, ਅੱਜ ਨਵਾਂ ਜਨਮ ਹੋ ਗਿਆ, ਸਾਨੂੰ ਸਾਡਾ ਹੱਕ ਮਿਲ ਗਿਆ। ਉਹ ਛੱਡ ਛੁੱਟ ਕੇ ਅਸੀਂ ਆਪਣੇ ਦੇਸ਼ ਆਏ ਸੀ। ਸਾਨੂੰ ਅੱਜ ਤੀਹ ਸਾਲ ਹੋ ਗਏ ਆ।
ਚਲੋ, ਗੁਰੂ ਰਾਮਦਾਸ ਦਾ ਬਹੁਤ ਬਹੁਤ ਧੰਨਵਾਦ।
ਜੀ, ਮੇਰਾ ਨਾਮ ਸੂਰਬੀਰ ਸਿੰਘ ਹੈ। ਅਸੀਂ ਤੀਹ ਬੱਤੀ ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਘਰ ਅਫਗਾਨਿਸਤਾਨ ਕਾਬਲ ਕੰਧਾਰ ਤੋਂ ਅਸੀਂ ਆਏ ਹਾਂ ਤੇ ਸਾਨੂੰ ਅੱਜ ਤੀਹ ਸਾਲ ਹੋ ਗਏ ਸਾਨੂੰ ਭਾਰਤ ਆਏ ਨੂੰ। ਹਾਂਜੀ।
ਸੋ ਅ, ਕਿੰਨਾ ਸਮਾਂ ਲੱਗ ਗਿਆ ਇੱਥੇ ਪਹੁੰਚਦੇ ਪਹੁੰਚਦੇ ਤੇ ਕਿਵੇਂ ਦਾ ਸਫ਼ਰ ਸੀਗਾ, ਕਿੰਨੀਆਂ ਮੁਸ਼ਕਲਾਂ?
ਦੇਖੋ ਜੀ, ਅਸੀਂ ਜਦੋਂ ਇੱਥੇ ਆਏ ਸੀ, ਅਸੀਂ ਛੋਟੇ ਛੋਟੇ ਸਾਂ, ਅਸੀਂ ਆਪਣੇ ਮਾਂ ਪਿਓ ਨਾਲ ਇੱਥੇ ਆਏ ਸਾਂ। ਸਾਨੂੰ ਇਹ ਨਾ ਪਤਾ ਵਾ, ਸਾਡਾ ਡੈਡੀ ਦੱਸਦਾ ਸੀ, ਸਾਡਾ ਪਿਓ, ਕਿ ਅਸੀਂ ਜਦੋਂ ਆਏ ਅਸੀਂ ਤਾਂ ਆਪਣੀਆਂ ਜਾਨਾਂ ਬਚਾ ਕੇ ਆਏ ਸਾਂ, ਸਾਡਾ ਸਭ ਕੁਝ ਤਬਾਹ ਹੋ ਗਿਆ ਸੀ। ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਪਨਾਹ ਦਿੱਤੀ, ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਰੱਖਿਆ, ਇੱਥੋਂ ਦੇ ਦੇਸ਼ ਨੇ ਸਾਨੂੰ ਸਕੂਲਾਂ 'ਚ ਪਵਾਇਆ, ਸਾਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਖਾਣ ਨੂੰ ਕੱਪੜਾ ਰੋਟੀ ਦਿੱਤੀ, ਪਾਉਣ ਨੂੰ ਕੱਪੜਾ ਦਿੱਤਾ। ਬਹੁਤ ਅਸੀਂ ਇਹ ਦੇਸ਼ ਦਾ ਧੰਨਵਾਦ ਆ ਜਿਹੜਾ ਕਿ ਸਾਨੂੰ ਅੱਜ ਤੀਹ ਬੱਤੀ ਸਾਲ ਹੋ ਗਏ ਅਸੀਂ ਇਸ ਦੇਸ਼ 'ਚ ਰਹਿ ਰਹੇ ਹਾਂ, ਸਾਨੂੰ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਤੇ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ ਕਿ ਅਸੀਂ ਤੀਹ ਬੱਤੀ ਸਾਲ ਸਾਨੂੰ ਇਹਨੇ ਰੱਖਿਆ।
modi ਸਰਕਾਰ ਨੂੰ ਕੀ ਕਿਸ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਅਸੀਂ ਤੇ ਸਾਨੂੰ ਜਦੋਂ ਬਹੁਤ ਬਹੁਤ ਧੰਨਵਾਦ ਕਰਦੇ ਪਹਿਲੇ modi ਸਰਕਾਰ ਦਾ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ। ਸਾਨੂੰ ਸਰ ਜਦੋਂ ਕੱਲ੍ਹ ਪਤਾ ਲੱਗਿਆ ਕਿ C A A rule ਲਾਗੂ ਹੋ ਗਿਆ Citizenship ਵਾਲਾ, ਤੇ ਸਾਨੂੰ ਤੇ ਫੁੱਲੇ ਨਹੀਂ ਸਮਾਇਆ ਜਾ ਰਿਹਾ, ਕਿਉਂਕਿ ਸਾਡੇ ਪਿਤਾ ਜੀ ਇਸੇ ਖੁਸ਼ੀ ਵਿੱਚ ਚਲੇ ਗਏ ਵੀ ਇੱਕ ਇੱਕ ਦਿਨ ਸਾਨੂੰ ਭਾਰਤ ਨਾਗਰਿਕਤਾ ਮਿਲੇਗੀ, ਸਾਨੂੰ ਆਪਣੀ ਪਛਾਣ ਮਿਲੇਗੀ, ਪਰ ਉਹ ਵਿਚਾਰੇ ਇਹਨਾਂ ਦੇ ਗਮ ਵਿੱਚ ਚਲੇ ਗਏ। ਫਿਰ ਉਸ ਤੋਂ ਬਾਅਦ ਸਾਡਾ ਸਮਾਂ ਆਇਆ, ਅਸੀਂ ਵੀ ਤੀਹ ਸਾਲ ਲਗਾਤਾਰ ਵੀਜ਼ਾ ਅਪਲਾਈ ਕਰਦੇ ਰਹੇ, ਸਟੇ ਵੀਜ਼ਾ ਲੈ ਲੈ ਕੇ ਅਸੀਂ ਇੱਥੇ ਰਹਿੰਦੇ ਰਹੇ ਰਹਿੰਦੇ ਰਹੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਚਲੀਆਂ ਗਈਆਂ, ਪਰ ਸਾਡੀ ਉਮੀਦ ਖਰੀ ਨਹੀਂ ਉਤਰੀ। ਮੈਂ ਕਿਹਾ ਕੋਈ ਇਹੋ ਜਿਹਾ ਦਿਨ ਆਏਗਾ ਕਿ ਸਾਡੀ ਵੀ ਸੁਣਵਾਈ ਹੋਏਗੀ ਤੇ ਸਾਨੂੰ ਕੋਈ ਸਾਡਾ ਕੋਈ ਚਮਤਕਾਰ ਹੋਏਗਾ, ਪਰ ਉਹੋ ਜਿਹਾ ਦਿਨ ਜਦੋਂ ਦੀ ਇਹ modi ਸਰਕਾਰ ਆਈ ਆ, ਇਹ modi ਸਰਕਾਰ ਨੇ ਸਭ ਤੋਂ ਪਹਿਲੇ ਤੇ ਸਭ ਭਾਰਤ ਦਾ ਕੋਈ ਨਵੇਂ ਨਵੇਂ ਕਾਨੂੰਨ ਕੱਢੇ, ਨਵੀਂ ਨਵੀਆਂ ਮੁਸ਼ਕਲਾਂ ਹੱਲ ਕੀਤਾ, ਪਰ ਜਦੋਂ ਸਾਡਾ ਮੁਸ਼ਕਲ ਹੱਲ ਹੋਈ, ਫਿਰ ਅਸੀਂ ਸਾਨੂੰ ਪਤਾ ਲੱਗਾ ਕਿ ਵਾਕਿਆ ਹੀ modi ਸਰਕਾਰ ਸਾਡੇ ਕਿਸ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਵਾ, ਹਰ ਕਿਸੇ ਦਾ ਸੋਚਦਾ ਵਾ। ਸਾਨੂੰ ਕੱਲ੍ਹ ਸਾਨੂੰ ਇਹਨਾਂ ਨੇ ਇਹ ਜਿਹੜਾ ਡਿਸੀਜ਼ਨ ਲਿੱਤਾ ਤੇ ਅਸੀਂ ਬਹੁਤ ਖੁਸ਼ ਹੋਏ ਹਾਂ modi ਸਰਕਾਰ ਤੋਂ ਇਸ ਗੱਲ ਤੋਂ।
ਪਰਿਵਾਰ 'ਚ ਕਿਵੇਂ ਦੀ ਖੁਸ਼ੀ ਹੈ?
ਪਰਿਵਾਰ ਦੀ ਖੁਸ਼ੀ ਤਾਂ ਬਹੁਤ ਹੈ, ਸੰਭਾਲੀ ਨਹੀਂ ਜਾ ਰਹੀ ਹੈ। ਸਾਡੀ ਮਾਤਾ ਜੀ ਨੂੰ ਪਤਾ ਲੱਗਾ ਕਿ ਤੇਰੇ ਪਿਤਾ ਜੀ ਤੇ ਐਸੇ ਗਮ ਵਿੱਚ ਚਲੇ ਗਏ ਨੇ, ਪਰ ਮੈਨੂੰ ਕੀ ਉਮੀਦ ਸੀ ਕਿ ਮੈਂ ਵੀ ਇੱਦਾਂ ਹੀ ਚਲੀ ਜਾਊਂਗੀ, ਪਰ ਨਹੀਂ, ਉਹਨੂੰ ਜਦੋਂ ਪਤਾ ਲੱਗਿਆ ਕਿ ਹੁਣ ਮੈਂ ਭਾਰਤ ਨਾਗਰਿਕ ਭਾਰਤੀ ਨਾਗਰਿਕ ਬਣ ਕੇ ਇੱਥੋਂ ਜਾਵਾਂਗੀ, ਤੇ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੈ? ਇਸ ਤੋਂ ਵੱਡੀ ਖੁਸ਼ੀ ਕੀ ਹੈ?
सर, शिव कुमार।
कहाँ से आप आए थे यहाँ?
पेशावर, पाकिस्तान।
तो सर, कितना संघर्ष था और C A A लागू होने के बाद कैसे सुकून मिला?
सर, मैं दो हज़ार पाँच का यहाँ पे आया हूँ।
और दिक्कतें तो चलो इंडियन गवर्नमेंट की तरफ से इतनी नहीं है, बट ये है कि हमें नागरिकता आज तक मिली नहीं, जो कि इंडियन गवर्नमेंट के हिसाब से सात साल का हमारा टाइम है कि सात साल के बाद हमें इंडियन नागरिकता मिलनी है, जो कि काफ़ी समय से हमने काफ़ी बार इसको अप्लाई इसको अप्लाई किया है काफ़ी बार, बट जो कि हमारा यहाँ तक आज तक हुआ नहीं काम, तो आज तक हम वीज़ा एक्सटेंड कर रहे हैं। तो अभी ये कि CAA लागू होने के बाद काफ़ी उम्मीदें हमें कि हाँ, हमें जल्द से जल्द इंडियन नागरिकता मिलेगी।
तो अ, इस दौरान क्या क्या मुश्किलें देखनी पड़ी, क्योंकि आप बोल रहे थे कि रिश्ता करने के लिए भी दिक्कतें बहुत आई थी, परिवार में समेटने के लिए भी, बाहर जाने के लिए भी।
जी सर, दिक्कतें तो काफ़ी आ रही थी, क्योंकि हम काम भी नहीं कर सकते, हम अदर सिटी भी नहीं जा सकते, क्योंकि हम अमृतसर तक ही सीमित हैं, अमृतसर से बाहर नहीं जा सकते। और दूसरा ये कि हाँ, हमारे साथ जैसे जो हमारे साथ रिश्ता करने चाहते हैं कुछ लोग, तो उनको भी बहुत दिक्कतें आती हैं। वो भी बोलते हैं कि हम कर नहीं सकते ऐसे, क्योंकि हम पाकिस्तान से हैं। तो वो बोलते हैं कि आप पाकिस्तान से हो तो कल को अगर आपको पता नहीं क्या होना है, क्या नहीं होना। तो ये हमारे हमारी बहनों की शादियों में भी बहुत दिक्कत आई है और अपनी शादियों में भी बहुत ज़्यादा दिक्कत आई है हमें।
तो यहाँ का भाईचारा कैसा था, कैसे आपको पैम्पर किया?
जी, बहुत अच्छा था जी। ये सब लोगों ने, हमारे सिक्योरिटी ब्रांच ने, एफ आर ओ ब्रांच ने हमारा बहुत साथ दिया है। जितनी हेल्प हो सकती थी उन लोगों ने हमारी हेल्प की है, because हम तो फॉरनर हैं, हमें इतना पता नहीं है यहाँ का। उन्होंने हमारा बहुत साथ दिया है और काफ़ी अच्छे से हमें डील की है।
modi सरकार को क्या कहना चाहते हैं?
जी, बहुत थैंकफुल है modi सरकार का कि हाँ, CAA जो इसको लागू कर दी है और हमें बहुत जल्द उम्मीद है कि हाँ, हम जल्द से जल्द इंडियन नागरिक बने।
ਮੇਰਾ ਨਾਮ ਸਰ ਦਲਵਿੰਦਰ ਸਿੰਘ ਹੈਗਾ ਜੀ।
ਜੀ, ਪਰ ਭਾਰਤ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਇਹਨੂੰ। ਅਸੀਂ ਤੇ ਅੱਜ ਤੋਂ ਤਿੰਨ ਤੋਂ ਚਾਰ ਸਾਲ ਪਹਿਲੇ modi ਜੀ ਨੇ ਲਿਆ ਸੀ ਡਿਸੀਜਨ ਕਿ ਆਪਾਂ ਤੁਹਾਨੂੰ CAA ਦੇਵਾਂਗੇ ਜੀ, ਅਤੇ ਮਤਲਬ ਕਿ ਅਸੀਂ ਤਾਂ ਹੁਣ ਉਹੀ ਵੇਟ ਕਰ ਰਹੇ ਹਾਂ ਕਿ ਕਦੋਂ modi ਸਰਕਾਰ ਇਹ ਡਿਸੀਜਨ ਪੂਰਾ ਕਲੀਅਰ ਕਰਦੀ ਆ। ਹਾਂਜੀ।
ਪਹਿਲਾਂ
ਕਿੰਨੀ ਰਾਹਤ ਮਿਲਦੀ ਨਜ਼ਰ ਆ ਰਹੀ?
ਰਾਹਤ ਪੂਰੀ ਹੈ, ਤੁਹਾਡੇ ਦੇਖ ਰਹੇ ਹੋ ਫੇਸ 'ਤੇ ਸਾਡੀ ਖੁਸ਼ੀ ਦੇਖ ਲਓ ਤੁਸੀਂ ਆਪ ਹੀ।
ਹੁਣ ਉਧਰ ਕਿੱਦਾਂ ਦਾ ਮਾਹੌਲ ਹੁੰਦਾ ਸੀ ਜਦੋਂ?
ਉੱਧਰ ਮਾਹੌਲ ਸਰ ਖਰਾਬ ਹੀ ਸੀ ਜੀ ਤਕਰੀਬਨ। ਮੈਨੂੰ ਅੱਜ ਮੇਰੀ ਜਿਹੜੀ ਏਜ ਹੈ, ਮੇਰੀ ਉਨੱਤੀ ਸਾਲ ਏਜ ਆ। ਮੈਂ ਜਦੋਂ ਆਇਆ ਸੀ, ਇੱਕ ਸਾਲ ਦਾ ਸੀ ਜਦੋਂ ਉੱਧਰੋਂ ਆਇਆ ਹਾਂ, ਅਤੇ ਜੇ ਆਪਣੇ ਮਦਰ ਫਾਦਰ ਜਿਹੜੇ ਕਹਿੰਦੇ ਸੀ ਕਿ ਕੋਈ ਮਾਹੌਲ ਚੰਗੇ ਨਹੀਂ ਸੀ, ਹਾਂ, ਨਾ ਕੋਈ ਪੜ੍ਹਾਈ ਸੀ ਨਾ ਕੁਛ ਸੀ, ਉਹਦੇ ਬੇਸ ਕਰਕੇ ਵੀ ਅਸੀਂ ਇੱਥੇ ਆਏ ਹਾਂ ਕਿ ਥੋੜ੍ਹਾ ਸਟਰਗਲ ਸਾਡਾ ਕਵਰ ਹੋ ਜਾਏਗਾ, ਸੈਟਿੰਗ ਹੋ ਜਾਏਗੀ ਤਕਰੀਬਨ ਹੀ ਸਾਡੀ।
ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਘਰ ਦੇ ਵਿੱਚ ਤਾਂ ਬਹੁਤ ਖੁਸ਼ੀ ਹੈ ਜੀ। ਹੁਣ ਮੇਰੀ ਸਾਡੇ ਸਾਡੇ ਸਰ ਜਿਹੜੇ ਹੁਣ ਮੇਰੇ ਆਪਣੇ ਦੋ ਬੱਚੇ ਆ ਜੀ, ਹਾਂ, ਮੈਰਿਜ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਈਆਂ ਸਾਨੂੰ। ਹਾਂ, ਜਿਹੜੀਆਂ ਸਿਸਟਰ ਮੈਰਿਜ ਸਿਸਟਰ ਦੀਆਂ ਵੀ ਮੈਰਿਜ ਕਰਨੀਆਂ ਸੀ, ਉਹ ਉਹ ਲੋਕੀ ਜਿਵੇਂ ਜਿਹੜੇ ਜਿਨ੍ਹਾਂ ਨਾਲ ਸਾਡਾ ਰਿਸ਼ਤਾ, ਜਿਵੇਂ ਉਹਨਾਂ ਦਾ ਰਿਸ਼ਤਾ ਹੁੰਦਾ ਸੀ ਜਿਵੇਂ, ਅਤੇ ਉਹ ਕਹਿੰਦੇ ਕਿ ਯਾਰ ਇਹ ਤਾਂ ਇਹਨਾਂ ਦਾ ਡਾਕੂਮੈਂਟ ਦਾ ਹੀ ਪੰਗਾ ਰਹਿਣਾ, ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ। ਬਹੁਤ ਮੁਸ਼ਕਿਲਾਂ ਨਾਲ ਤਾਂ ਵੀ ਤਕਰੀਬਨ ਹੋ ਗਿਆ ਸੀ।
ਭਾਰਤ ਸਰਕਾਰ ਦਾ
ਹਾਂਜੀ, ਵਿਆਹ ਦਾ ਹੀ ਕਹਿ ਰਹੇ ਸਰ ਤੁਹਾਨੂੰ ਕਿ ਤਕਰੀਬਨ ਬਹੁਤ ਮੁਸ਼ਕਿਲਾਂ ਆਈਆਂ ਵਿਆਹ ਦੇ ਚੱਕਰ 'ਚ ਵੀ, ਕਿ ਬਸ ਫਿਰ ਵੀ ਇੱਕ ਜਿਹੜੇ ਆਪਣੇ ਕੋਈ ਪੁਰਾਣੇ ਰਿਸ਼ਤੇਦਾਰ ਹੈਗੇ ਸੀ, ਜਿਵੇਂ ਸੰਤਾਲੀ ਦੇ ਵੰਡ ਦੇ ਆਏ ਸੀ, ਉਹਨਾਂ ਦੇ ਚੱਕਰ 'ਚ ਸਾਰੇ ਮਤਲਬ ਕਿ ਹੋ ਗਿਆ ਸੀ।
ਹੁਣ ਭਾਰਤ ਸਰਕਾਰ ਦਾ ਕਿੱਦਾਂ ਧੰਨਵਾਦ?
ਬਹੁਤ ਬਹੁਤ ਹੱਥ ਜੋੜ ਕੇ ਕਰਦੇ ਹਾਂ ਜੀ ਉਹਨਾਂ ਦਾ ਧੰਨਵਾਦ।